ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਇਹ ਕਹਾਵਤ ਸੱਚਮੁੱਚ ਹੀ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ ਪਿਛਲੇ ਸਮੇਂ ਦੌਰਾਨ ਜਿਹੜਾ ਆ ਹੜਾਂ ਦਾ ਪਰਖੋਪ ਚੱਲਿਆ ਜੀ ਜੀ ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫ੍ਰॉम ਦਾ ਡੇ 1 ਆਪਣਾ ਯੋਗਦਾਨ ਪਾਇਆ ਸੋ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਇਆ ਦਿੱਤਾ ਸੀ ਤੇ 1 ਕਰੋੜ ਰੁਪਇਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ ਤੇ ਪਿਛਲੇ ਜਿਹੜਾ ਤੇ ਕਿਤੇ-ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ ਇੰਨੇ ਯਤਨ ਕੀਤਾ ਵੀ 1 2 ਕਰੋੜ ਰੁਪਇਆ ਇਹ ਮੇਰਾ ਖਿਆਲ ਆ ਪਹਿਲੀ ਵਾਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ EMPLOYEES ਨੇ ਡੋਨੇਟ ਕੀਤਾ ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕਸ਼ਨ ਰੱਖੇ ਆ ਥੋੜੇ ਥੋੜੇ ਉਹ ਚੋਂ ਵੀ 1.5 ਕਰੋੜ ਰੁਪਇਆ ਐਸ ਕੀ ਅਸੀਂ ਬਚਤ ਕੀਤੀ ਆ ਤਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਇਹ ਕਹਾਵਤ ਸੱਚਮੁੱਚ ਹੀ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ ਪਿਛਲੇ ਸਮੇਂ ਦੌਰਾਨ ਜਿਹੜਾ ਆ ਹੜਾਂ ਦਾ ਪਰਕੋਪ ਚੱਲਿਆ ਜੀ ਜੀ ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫ੍ਰਾਮ ਦਾ ਡੇ 1 ਆਪਣਾ ਯੋਗਦਾਨ ਪਾਇਆ ਯੋਗਦਾਨ ਇਹਨੇ ਪਾਇਆ ਅਚੇਚੇ ਤੌਰ ਤੇ ਹਰ ਕਾਰਜ ਦੇ ਵਿੱਚ ਮੋਰੀ ਰੋਲ ਨਿਭਾਇਆ ਜਿੱਥੇ ਸ਼ੋਮਣੀ ਕਾਲੀਦਾ ਲੰਬੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨਾਂ ਰੰਬੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ جاری ਆ ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ ਪਰ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿੱਛੇ ਦੀਨੀ ਅਪੀਲ ਕੀਤੀ ਸੀ ਕਿ ਆਪਾਂ ਕੁਛ ਨਾ ਕੁਛ ਡੋਨੇਟ ਕਰੀਏ ਇਹਦੇ ਵਿੱਚ ਸੋ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ 1 ਕਰੋੜ ਰੁਪਇਆ ਦਿੱਤਾ ਸੀ ਤੇ 1 ਕਰੋੜ ਰੁਪਇਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ 11 ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ ਤੇ ਪਿਛਲੇ ਜਿਹੜਾ 1 ਕਰੋੜ ਦੇ ਵਿੱਚ 41 ਲੱਖ 51111 ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ ਸੋ ਮੈਂ ਸਮਝਦਾ ਇਹ 25 ਲੱਖ ਦਾ ਇਹਨਾਂ ਨੇ ਤੈਅ ਹੋਇਆ ਸੀ ਪਰ 100 ਲੱਖ ਸਾਡੇ 16 ਲੱਖ ਇਹਨਾਂ ਨੇ ਫालतू ਦਿੱਤਾ ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ ਚੰਗੇ ਕਾਰਜ ਕਹਿਣ ਤੋਂ ਭਾਵ ਮੈਂ ਹੁਣ ਆ ਰਮਦਾਸ ਤੋਂ ਆਇਆ ਉਦੋਂ ਮੈਂ ਕਿਹਾ ਸੀ ਤੇ ਬਹੁਤ ਪਾਣੀ ਸੀ ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ ਜੀ ਉਹਨਾਂ ਫਸਲਾਂ ਨੂੰ ਕੱਟਣਾ ਫਿਰ ਬਾਤ ਆਉਣੀ ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ 2 ਮਹੀਨੇ ਚੱਲਣੀ ਆ ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ ਤੇ ਇੱਕ ਹੱਲੇ ਕਰੋੜ ਹੋਰ ਵੀ ਆ ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼੍ਰੋਣੀ ਕਮੇਟੀ ਵੀ ਪਾਊਗੀ ਤੇ ਅਸੀਂ ਇਆ ਤੱਕ ਜਤਨ ਕੀਤਾ ਵੀ 1.2 ਕਰੋੜ ਰੁਪਇਆ ਇਹ ਮੇਰਾ ਖਿਆਲ ਆ ਪਹਿਲੀ ਵਾਰੀ ਸ਼ਾਹੌਨੀ ਗੁਰਦਰਾ ਪ੍ਰਬੰਧ ਕਮੇਟੀ ਦੇ EMPLOYEES ਨੇ ਡੋਨੇਟ ਕੀਤਾ। ਠੀਕ ਹੈ। ਤੇ ਅਸੀਂ ਜਿਹੜੇ ਸਾਡੇ ਮੈਂਬਰਾਂ ਦੇ ਡਿਸਕ੍ਰੀਸ਼ਨ ਲਈ ਰੱਖੇ ਆ ਥੋੜੇ ਥੋੜੇ ਉਹ ਚੋਂ ਵੀ 1.5 ਕਰੋੜ ਰੁਪਇਆ ਐਸ ਤਰੀਕੀ ਅਸੀਂ ਬਚਤ ਕੀਤੀ ਆ ਤਾਂ ਕਿ ਇਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਵੇ। ਬਾਕੀ ਸਾਡੇ ਹਾੜਾਂ ਦੇ ਪ੍ਰਕਰੋਪ ਲਈ ਵੀ ਕੁਦਰਤੀ ਆਫਤਾਂ ਲਈ ਬਜਟ ਦੇ ਵਿੱਚ ਪੈਸੇ ਰੱਖੇ ਹੁੰਦੇ ਪਰ ਮਾ ਥੋੜੇ ਆ। ਠੀਕ ਹੈ। ਪਰ ਉਹ ਵੀ ਆਪਾਂ ਵਰਤਾਂਗੇ। ਕੁਝ ਹੋਰ ਵਸੀਲਿਆਂ ਤੋਂ ਵੀ ਇਕੱਠੇ ਕਰਕੇ ਆਹ ਜਿਹੜਾ ਸਮਾਂ ਆ ਇਹ ਲੋਕਾਂ ਦੇ ਨਾਲ ਖੜੇ ਹੋਣ ਦਾ ਆ ਕਿਉਂਕਿ ਜ਼ਿੰਮੇਵਾਰ ਦਾ ਪਹਿਲਾਂ ਲੱਕ ਟੁੱਟ ਚੁੱਕਾ ਫਸਲ ਦੇ ਉੱਤੇ ਜੋ ਘਰ ਦਾ ਪੈਸਾ ਸੀ ਉਹ ਲਾ ਦਿੱਤਾ ਤੇ ਉਹ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਮੁਲਾਜ਼ਮ ਤੇ ਸਾਡੇ ਐਜੂਕੇਸ਼ਨ ਅਦਾਰੇ ਇਹ ਸਾਰੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਧਾਰ ਦੇ ਮਹਿਸੂਸ ਕਰਕੇ ਤੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਸਾਡੇ ਸਿਕੰਦਰ ਸਰਦਾਰ ਪ੍ਰਤਾਪ ਸਿੰਘ ਤੇ ਸਿਕੰਦਰ ਸਾਡੇ ਸਰਦਾਰ ਸਰਕਮਿੰਦਰ ਸਿੰਘ ਨੇ ਤੋਂ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਰੱਖਦਾ ਜਿਹੜਾ ਬਕਾਇਆ ਆ ਉਹ ਵੀ ਆਪਾਂ ਪੂਰਾ ਕਰਾਂਗੇ। ਟਰੈਕਟਰ ਵੀ ਵੇਟ ਕੀਤਾ ਗਿਆ ਜੀ। ਹਾਂ ਮੈਂ ਦੂਸਰਾ ਭੁੱਲ ਗਿਆ ਸੀ ਸਰਦਾਰ ਬਲਵੰਤ ਸਿੰਘ ਯੂਐਸਏ ਵਾਲੇ ਜਿਨ੍ਹਾਂ ਨੇ 3 ਲੱਖ ਰੁਪਇਆ ਪਹਿਲੇ ਦਿਨ ਹੀ ਜਿਹੜਾ ਆ ਉਹ ਦੋ ਚੈੱਕ ਦਿੱਤੇ ਸੀ ਗਰੇਂਦਰ ਸਿੰਘ ਸਾਡਾ ਐਡੀਸ਼ਨਲ ਸਿਕਾਤਰ ਖੜਾ ਤੇ ਅੱਜ ਉਹਨਾਂ ਨੇ ਪ੍ਰੇਰਣਾ ਕਰਕੇ ਆ ਇੱਕ ਜਿਹੜਾ ਸੁਵਰਾਜ ਟਰੈਕਟਰ ਜਿਹੜਾ ਆ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਲੰਗਰ ਨੂੰ ਜੀ ਇਹ ਅੱਜ ਉਹਨੇ ਡੋਨੇਟ ਕੀਤਾ ਉਸ ਪਰਿਵਾਰ ਦਾ ਚੱਚੇ ਤੌਰ ਤੇ ਧੰਨਵਾਦ ਕਰਦਾ ਇਹ ਵੀ ਦੇਖੋ ਇੱਕ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ ਕਿ ਬੈਠੇ ਵਿਦੇਸ਼ ਚ ਆ ਤੇ ਤਰਸ ਪੰਜਾਬ ਦੇ ਲੋਕਾਂ ਨਾਲ ਤੇ ਜਿਹੜੀ ਸਾਂਝ ਆ ਉਹ ਪੰਜਾਬ ਦੇ ਲੋਕਾਂ ਨਾਲ ਸੋ ਮੈਂ ਉਸ ਪਰਿਵਾਰ ਦਾ ਚੱਚੇ ਤੌਰ ਤੇ ਫਾਈਨੈਂਸ਼ਲੀ ਵੀ ਤੇ ਟਰੈਕਟਰ ਡੋਨੇਟ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਕਰਦਾ